ਅ, ਅੱਜ ਮਾਰਕੀਟ ਕਮੇਟੀ ਅ, ਦਫ਼ਤਰ ਦੇ ਵਿੱਚ ਅਸੀਂ ਆੜ੍ਹਤੀਆਂ ਦੀ ਮੀਟਿੰਗ ਬੁਲਾਈ ਸੀ, ਕਿਉਂਕਿ ਆਉਣ ਵਾਲਾ ਝੋਨੇ ਦਾ ਸੀਜ਼ਨ ਜਿਹੜਾ ਹੈ ਉਹ ਥੋੜੇ ਦਿਨਾਂ ਵਿੱਚ ਇੱਕ ਤਰੀਕ ਤੋਂ ਚਾਲੂ ਹੋਣ ਵਾਲਾ ਹੈ ਤੇ ਥੋੜੇ ਜਿਹੇ ਦਿਨ ਬਾਕੀ ਨੇ। ਕਾਫੀ ਇਹਦੇ ਵਿੱਚ ਵਿਚਾਰ ਵਟਾਂਦਰਾ ਹੋਇਆ। ਜੋ ਆੜ੍ਹਤੀ ਅ, ਸਾਡੇ ਸ- ਭਰਾਵਾਂ ਨੇ ਸੁਜੈਸ਼ਨ ਦਿੱਤੇ ਆ, ਉਹਨਾਂ ਸਾਰਿਆਂ ਤੇ ਗੰਭੀਰਤਾ ਨਾਲ ਵਿਚਾਰ ਵੀ ਕੀਤਾ ਗਿਆ ਤੇ ਅੱਗੇ ਉਹਨਾਂ ਤੇ ਕਾਰਵਾਈ ਕਰਨ ਬਾਰੇ ਵੀ ਗੰਭੀਰਤਾ ਨਾਲ ਸੋਚਿਆ ਗਿਆ, ਜੋ ਅਸੀਂ ਕਰਾਂਗੇ। ਅ, ਬਾਕੀ ਰਹੀ ਝੋਨੇ ਦੀ ਗੱਲ, ਝੋਨੇ ਦਾ ਸੀਜ਼ਨ ਜਿਹੜਾ ਹੈ, ਉਹ ਸਰਕਾਰ ਪੂਰੀ ਤਰ੍ਹਾਂ ਉਸ ਪ੍ਰਤੀ ਸੁਹਿਰਦ ਹੈ। ਸਰਕਾਰ ਵੱਲੋਂ ਵੀ ਹਦਾਇਤਾਂ ਨੇ, ਮੁੱਖ ਮੰਤਰੀ Punjab ਨੇ ਕੇਂਦਰ ਸਰਕਾਰ ਨੂੰ ਇਸ ਗੱਲ ਬਾਰੇ ਚਿੱਠੀ ਵੀ ਲਿਖੀ ਹੈ ਤੇ ਉਹ ਆਪ ਵੀ ਅ, ਮਿਲ ਕੇ ਅ, ਜਿਹੜਾ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਝੋਨੇ ਪ੍ਰਤੀ ਕੋਈ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਆ ਕਿ ਛੱਬੀ ਦੇ ਝੋਨੇ ਦਾ ਕਸ ਜਿਹੜਾ ਉਹ ਘੱਟ ਨਿਕਲੂਗਾ, ਉਹ ਅ, ਸਰਕਾਰ ਨੇ ਜਿਹੜਾ ਉਹਦਾ ਸਰਵੇ ਕਰਾਇਆ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣ ਦੀ ਸੰਭਾਵਨਾ। ਫੇਰ ਵੀ ਜੇ ਕੋਈ ਹੋਈ ਤਾਂ ਸਰਕਾਰ ਜਿਹੜੀ ਹੈ ਇਹਦੇ ਉੱਤੇ ਵਿਚਾਰ ਕਰੂਗੀ। ਅ, ਜ਼ਿਮੀਂਦਾਰਾਂ ਨੂੰ ਅ, ਤੁਹਾਡੇ ਰਾਹੀਂ ਮੈਂ ਇਸ ਗੱਲ ਦੀ ਅਪੀਲ ਕਰਨੀ ਚਾਹੁੰਦਾ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ, ਐਤਕੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਜ਼ਿਮੀਂਦਾਰ ਗਿੱਲਾ ਝੋਨਾ ਨਾ ਲੈ ਕੇ ਆਵੇ। ਸਤਾਰਾਂ ਪਰਸੈਂਟ ਤੋਂ ਵੱਧ ਮੋਇਸਚਰ ਹੋਇਆ ਤਾਂ ਜਿਹੜੀ ਸਾਡੇ ਕੋਲੇ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ ਸਪੇਸ ਜਿਹੜੀ ਹੈ, ਜਗ੍ਹਾ ਇੱਥੇ ਬਿਲਕੁਲ ਘੱਟ ਹੁੰਦੀ ਹੈ, ਝੋਨਾ ਫੋਲਣ ਦੀ ਗੁੰਜਾਇਸ਼ ਬਿਲਕੁਲ ਨਹੀਂ ਹੋਣੀ। ਅਹ ਫੜਾਂ ਪ੍ਰਤੀ ਗੱਲ ਕੀਤੀ ਗਈ ਆ, ਫੜਾਂ ਦੇ ਬਾਰੇ ਅਸੀਂ ਦੁਬਾਰਾ ਫਿਰ ਜਿਨ੍ਹਾਂ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਤੋਂ ਲਿਖਤੀ ਸੁਝਾਅ ਲਵਾਂਗੇ ਤੇ ਉਹਨਾਂ ਦੇ ਬਾਰੇ ਵਿਚਾਰ ਕਰਾਂਗੇ। ਜਿਨ੍ਹਾਂ ਕੋਲ ਘੱਟ ਹੈ ਉਹਨਾਂ ਨੂੰ ਹੋਰ ਦੇਵਾਂਗੇ, ਜਿਨ੍ਹਾਂ ਕੋਲ ਜ਼ਿਆਦਾ ਵੱਧ ਨੇ ਉਹਨਾਂ ਨੂੰ ਫੜਾਂ ਬਾਰੇ ਅਹ, ਜਿਹੜੀ ਆ ਉਹ ਜ਼ਰੂਰ ਬੇਨਤੀ ਕਰਾਂਗੇ ਕਿ ਉਹ ਛੱਡ ਦੇਣ ਜਿੰਨਾ ਉਹਨਾਂ ਕੋਲ ਵਾਧੂ ਹੈ। ਬਾਕੀ ਮੇਰੇ ਨਾਲ ਖੜੇ ਨੇ ਅਹ, ਸਾਡੇ ਬਲਾਕ ਦੇ ਸਰਹੰਦ ਦੇ ਮੰਡੀ ਦੇ ਪ੍ਰਧਾਨ ਤਰਸੇਮ ਉੱਪਲ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਖੜੇ ਨੇ ਅਹ, ਪੰਡਤ ਸਾਧੂ ਰਾਮ ਜੀ, ਤੇ ਬਾਕੀ ਮੇਰੇ ਨਾਲ ਖੜੇ ਨੇ ਮੂਲੇਪੁਰ ਤੋਂ ਪ੍ਰਧਾਨ ਨੇ। ਇਹ ਸਾਰੀਆਂ ਜਿੰਨੇ ਵੀ ਆੜ੍ਹਤੀ ਨੇ ਸਾਰੇ ਬਹੁਤ ਵਧੀਆ, ਅੱਗੇ ਵੀ ਇਹਨਾਂ ਦਾ ਸਹਿਯੋਗ ਨਾਲ ਚੱਲਦਾ ਹੈ। ਮੈਂ ਵੀ ਇਹਨਾਂ ਨੂੰ ਬੇਨਤੀ ਇਹ ਕੀਤੀ ਹੈ ਕਿ ਸਮੇਂ-ਸਮੇਂ ਤੇ ਅਸੀਂ ਅਹ, ਮੰਡੀ ਦੇ ਵਿੱਚ ਅਸੀਂ ਆਵਾਂਗੇ ਵੀ, ਸਰਵੇ ਵੀ ਕਰਾਂਗੇ ਤੇ ਤੁਹਾਡੇ ਸੁਝਾਅ ਵੀ ਲਵਾਂਗੇ, ਦੇਖਾਂਗੇ ਵੀ ਕਿਸੇ ਵੀ ਜ਼ਿਮੀਂਦਾਰ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਮੁਸ਼ਕਲ ਨਾ ਆਵੇ। ਮੰਡੀ ਦੇ ਵਿੱਚ ਕਈ ਤਰ੍ਹਾਂ ਦੀਆਂ ਅਹ, ਉਣਤਾਈਆਂ ਹੁੰਦੀਆਂ ਨੇ ਜਿਹੜੀਆਂ ਵੱਧ ਘੱਟ ਹੁੰਦੀਆਂ, ਉਹਦੇ ਬਾਰੇ ਇਹਨਾਂ ਨੂੰ ਬੇਨਤੀ ਕੀਤੀ ਹੈ ਸਾਰੇ ਆੜ੍ਹਤੀਆਂ ਨੂੰ ਕਿ ਉਸ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਨਾ ਆਵੇ, ਤਾਂ ਕਿ ਸਾਰਾ ਜਿਹੜਾ ਹੈ ਇੱਕ ਦੂਜੇ ਨਾਲ ਮਿਲ ਤਾਲਮੇਲ ਬਣਾ ਕੇ ਮਾਹੌਲ ਵਧੀਆ ਬਣਿਆ ਰਹੇ ਤੇ ਸੀਜ਼ਨ ਜਿਹੜਾ ਹੈ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਸੁੱਖੀ ਸਾਂਦੀ ਨੇਪਰੇ ਚਾੜੀਏ, ਜਿੱਥੇ ਜ਼ਿਮੀਂਦਾਰ ਵੀ ਖੁਸ਼ ਰਹੇ, ਜਿੱਥੇ ਆੜ੍ਹਤੀ ਵੀ ਖੁਸ਼ ਰਹੇ, ਜਿੱਥੇ ਮੇਰਾ ਤੇ ਮੇਰਾ ਸਟਾਫ ਵੀ ਜਿਹੜਾ ਹੈ ਉਹ ਸਾਰੇ ਖੁਸ਼ ਰਹਿਣ। ਬਹੁਤ ਬਹੁਤ ਧੰਨਵਾਦ।
ਜੀ ਮਾਰਕੀਟ ਕਮੇਟੀ ਸਰਹਿੰਦ ਵਿਖੇ ਗੁਰਵਿੰਦਰ ਸਿੰਘ ਢਿੱਲੋਂ ਚੇਅਰਮੈਨ ਸਾਹਿਬ, ਸੈਕਟਰੀ ਮਾਰਕੀਟ ਕਮੇਟੀ, ਸਾਡੇ ਆੜ੍ਹਤੀ ਸਾਹਿਬਾਨ ਦੀ ਮੀਟਿੰਗ ਹੋਈ ਆ। ਉਹਦੇ ਬਾਰੇ ਜਿਹੜਾ ਜੀਰੀ ਦਾ ਸੀਜ਼ਨ ਆਉਣ ਵਾਲਾ, ਥੋੜ੍ਹੇ ਕੁਝ ਦਿਨਾਂ 'ਚ ਸ਼ੁਰੂ ਹੋਣ ਵਾਲਾ, ਉਹਦੇ ਵਿੱਚ ਕਈ ਮੁਸ਼ਕਲਾਂ ਐਤਕੀ ਆਪਾਂ ਰੋਜ਼ ਪੜ੍ਹ ਅਖਬਾਰਾਂ 'ਚ ਪੜ੍ਹਦੇ ਹਾਂ, ਜਿਸ ਤਰ੍ਹਾਂ ਸ਼ੈਲਰਾਂ ਦੀ ਹੜਤਾਲ ਆ, ਚੌਲ ਲਾਉਣ ਨੂੰ ਜਗ੍ਹਾ ਨਹੀਂ ਹੈਗੀ, ਉਹਦੇ ਬਾਰੇ ਮੰਡੀ ਬਾਰੇ ਵਿਚਾਰਾਂ ਕੀਤੀਆਂ ਗਈਆਂ ਨੇ। ਅਸੀਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜ਼ਿਮੀਂਦਾਰਾਂ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਐਤਕੀ ਪਿਛਲੀ ਗੱਲ ਹੈ ਨਹੀਂ ਵੀ ਮੰਡੀ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਸੁੱਕਾ ਮਾਲ ਲੈ ਕੇ ਆਓ, ਸੁੱਕਾ ਮਾਲ ਲਿਆ ਕੇ ਹੀ ਜਿਹੜਾ ਨਾਲ ਦੀ ਨਾਲ ਮੰਡੀ ਦੇ ਤੁਹਾਡਾ ਛੁਟਕਾਰਾ ਹੋਊਗਾ। ਨਾ ਕਿਸੇ ਨੂੰ ਕੋਈ ਦਿੱਕਤ, ਨਾ ਮੰਡੀ ਦੇ ਵਿੱਚ ਕਿਸੇ ਨੇ ਫੋਲਣ ਦੇਣਾ, ਨਾ ਕਿਤੇ ਫੋਲਿਆ ਜਾਣਾ। ਅਸੀਂ ਤਾਂ ਇਹੀ ਅਪੀਲ ਕਰਦੇ, ਸੁੱਕਾ ਮਾਲ ਲੈ ਕੇ ਆਓ ਜਿਹੜਾ ਨਾਲ ਦੀ ਨਾਲ ਪੱਖਾ ਲਾ ਕੇ ਮਾਲ ਭਰਿਆ ਜਾਵੇ।
ਸਰਹਿੰਦ ਮਾਰਕੀਟ ਕਮੇਟੀ ਦੇ ਵਿੱਚ ਸੈਕਟਰੀ ਸਾਹਿਬ ਤੇ ਚੇਅਰਮੈਨ ਸਾਹਿਬ ਦੀ ਅਗਵਾਈ ਵਿੱਚ ਆੜ੍ਹਤੀ ਭਰਾਵਾਂ ਦੀ ਮੀਟਿੰਗ ਹੋਈ ਹੈ ਤੇ ਇੱਥੇ ਸੈਕਟਰੀ ਸਾਹਿਬ ਨੇ ਸਾਨੂੰ ਮੰਡੀ ਦੇ ਪ੍ਰਬੰਧਾਂ ਬਾਰੇ ਅ, ਕੋਈ ਵੀ ਦਿੱਕਤ ਬਾਰੇ ਅ, ਦੱਸਿਆ ਵੀ ਅਗਰ ਮੰਡੀ 'ਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ, ਤੁਸੀਂ ਸਾਨੂੰ ਦੱਸੋ। ਤੇ ਇਹਨਾਂ ਨੇ ਤੇ ਬਾਕੀ ਅਪੀਲ ਇਹਨਾਂ ਨੇ ਕਿਹਾ ਵੀ ਜ਼ਿਮੀਂਦਾਰਾਂ ਨੂੰ ਇਹ ਅਪੀਲ ਕਰੀ ਜਾਵੇ ਵੀ ਝੋਨਾ ਸੁੱਕਾ ਲੈ ਕੇ ਆਓ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਤੇ ਕੁਝ ਆੜ੍ਹਤੀ ਨੂੰ ਫੜਾਂ ਦੀ ਪ੍ਰੋਬਲਮ ਹੈ, ਉਸ ਬਾਰੇ ਵੀ ਦੱਸਿਆ ਵੀ ਉਹਨਾਂ ਦਾ ਹੱਲ ਛੇਤੀ ਹੀ ਕਰਿਆ ਜਾਊਗਾ। ਅਗਰ ਲੋੜ ਪਈ ਤਾਂ ਸਬ ਯਾਰਡ ਵੀ ਬਣਾ ਸਕਦੇ ਹਾਂ ਅਸੀਂ।